Patiala ਜ਼ਿਲ੍ਹੇ ਦੇ ਇੱਕ ਇਲਾਕੇ ਦੇ ਵਿੱਚ ਸ਼ਰਮਸਾਰ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਆਟੋ ਚਾਲਕ ਦੇ ਵੱਲੋਂ ਬਾਰਾਂ ਸਾਲਾ ਵਿਦਿਆਰਥਣ ਦੇ ਨਾਲ ਜਬਰ ਜਨਾਹ ਦੇ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ। ਤੇ ਇਸ ਘਟਨਾ ਦੇ ਵਿੱਚ ਹੋਰ ਵੀ ਸ਼ਰਮਨਾਕ ਗੱਲ ਇਹ ਰਹੀ ਹੈ ਕਿ ਦਰਿੰਦਾ ਆਟੋ ਚਾਲਕ ਆਟੋ ਦੇ ਵਿੱਚ ਬੱਚੀ ਨੂੰ ਸਕੂਲ ਛੱਡਣ ਤੇ ਲੈਣ ਜਾਂਦਾ ਸੀ। ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੱਚੀ ਗਰਭਵਤੀ ਹੋ ਗਈ ਹੈ ਤੇ ਬਖਸ਼ੀਵਾਲਾ ਥਾਣੇ ਦੀ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਰੋਪੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੀੜਤ ਲੜਕੀ ਦਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਮੁਲਜ਼ਮ ਕੁੜੀਆਂ ਦੇ ਸਕੂਲ ਦਾ ਆਟੋ ਡਰਾਈਵਰ ਸੀ, ਰੋਜ਼ਾਨਾ ਵਿਦਿਆਰਥਣ ਨੂੰ ਸਕੂਲ ਲਿਆਉਂਦਾ ਤੇ ਲੈ ਕੇ ਜਾਂਦਾ ਸੀ। ਹੋਰ ਬੱਚੇ ਵੀ ਆਟੋ ਦੇ ਵਿੱਚ ਸਕੂਲ ਜਾਂਦੇ ਸਨ, ਪਰ ਮੁਲਜ਼ਮ ਇਸ ਲੜਕੀ ਨੂੰ ਸਭ ਤੋਂ ਬਾਅਦ ਘਰ ਛੱਡਦਾ ਸੀ। ਦੱਸਿਆ ਜਾ ਰਿਹਾ ਹੈ ਕਿ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਮੁਲਜ਼ਮ ਉਕਤ ਲੜਕੀ ਨੂੰ ਸੁਨਸਾਨ ਜਗ੍ਹਾ ਤੇ ਲੈ ਗਿਆ, ਜਿੱਥੇ ਉਸ ਦੇ ਨਾਲ ਜਬਰ ਜਨਾਹ ਕੀਤਾ। ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜਾ ਇਹ ਉਹੀ ਦਰਿੰਦਾ ਹੈ ਜਿਸ ਵੱਲੋਂ ਬਾਰਾਂ ਸਾਲ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਸੀ। ਪਟਿਆਲਾ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਬਾਰਾਂ ਸਾਲ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਤੇ ਆਟੋ ਡਰਾਈਵਰ ਦੇ ਵੱਲੋਂ ਇਸ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਬੱਚਿਆਂ ਨੂੰ ਸਕੂਲ ਛੱਡਣ ਤੇ ਲੈਣ ਜਾਂਦਾ ਸੀ। ਤਾਂ ਪੁਲਿਸ ਦੇ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਉਨੱਤੀ ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਇਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ ਗਿਆ?
ਹਾਂਜੀ ਹਾਂਜੀ ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ ਤੀਹ ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਸੀ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ ਪਿਛਲੇ ਸਾਲ ਚੌਵੀ 'ਚ ਮਤਲਬ ਲਾਇਆ ਹੋਇਆ ਸੀ, ਨੌ ਦਸ ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ?
ਠੀਕ ਹੈ। ਇਹ ਉਨੱਤੀ ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ ਗਿਆ?
ਹਾਂਜੀ ਹਾਂਜੀ ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ ਤੀਹ ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਸੀ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ ਚੌਵੀ 'ਚ ਮਤਲਬ ਲਾਇਆ ਹੋਇਆ ਸੀ, ਨੌ ਦਸ ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ।
ਕਲਾਸ ਕਿਹੜੀ?
ਪਟਿਆਲਾ ਜ਼ਿਲ੍ਹੇ ਦੇ ਇੱਕ ਇਲਾਕੇ ਦੇ ਵਿੱਚ ਸ਼ਰਮਸਾਰ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਆਟੋ ਚਾਲਕ ਦੇ ਵੱਲੋਂ ਬਾਰਾਂ ਸਾਲਾ ਵਿਦਿਆਰਥਣ ਦੇ ਨਾਲ ਜਬਰ ਜਨਾਹ ਦੇ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ। ਤੇ ਇਸ ਘਟਨਾ ਦੇ ਵਿੱਚ ਹੋਰ ਵੀ ਸ਼ਰਮਨਾਕ ਗੱਲ ਇਹ ਰਹੀ ਹੈ ਕਿ ਦਰਿੰਦਾ ਆਟੋ ਚਾਲਕ ਆਟੋ ਦੇ ਵਿੱਚ ਬੱਚੀ ਨੂੰ ਸਕੂਲ ਛੱਡਣ ਤੇ ਲੈਣ ਜਾਂਦਾ ਸੀ। ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੱਚੀ ਗਰਭਵਤੀ ਹੋ ਗਈ ਹੈ। ਤੇ ਬਖਸ਼ੀਵਾਲਾ ਥਾਣੇ ਦੀ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਰੋਪੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੀੜਤ ਲੜਕੀ ਦਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਮੁਲਜ਼ਮ ਕੁੜੀਆਂ ਦੇ ਸਕੂਲ ਦਾ ਆਟੋ ਡਰਾਈਵਰ ਸੀ, ਰੋਜ਼ਾਨਾ ਵਿਦਿਆਰਥੀਆਂ ਨੂੰ ਸਕੂਲ ਲਿਆਉਂਦਾ ਤੇ ਲੈ ਕੇ ਜਾਂਦਾ ਸੀ। ਹੋਰ ਬੱਚੇ ਵੀ ਆਟੋ ਦੇ ਵਿੱਚ ਸਕੂਲ ਜਾਂਦੇ ਸਨ, ਪਰ ਮੁਲਜ਼ਮ ਇਸ ਲੜਕੀ ਨੂੰ ਸਭ ਤੋਂ ਬਾਅਦ ਘਰ ਛੱਡਦਾ ਸੀ। ਦੱਸਿਆ ਜਾ ਰਿਹਾ ਹੈ ਕਿ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਮੁਲਜ਼ਮ ਉਕਤ ਲੜਕੀ ਨੂੰ ਸੁਨਸਾਨ ਜਗ੍ਹਾ ਤੇ ਲੈ ਗਿਆ, ਜਿੱਥੇ ਉਸ ਦੇ ਨਾਲ ਜਬਰ ਜਨਾਹ ਕੀਤਾ। ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜਾ ਇਹ ਉਹੀ ਦਰਿੰਦਾ ਹੈ ਜਿਸ ਵੱਲੋਂ ਬਾਰਾਂ ਸਾਲ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਸੀ। ਪਟਿਆਲਾ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਬਾਰਾਂ ਸਾਲ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਤੇ ਆਟੋ ਡਰਾਈਵਰ ਦੇ ਵੱਲੋਂ ਇਸ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਬੱਚਿਆਂ ਨੂੰ ਸਕੂਲ ਛੱਡਣ ਤੇ ਲੈਣ ਜਾਂਦਾ ਸੀ। ਤਾਂ ਪੁਲਿਸ ਦੇ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਉਨੱਤੀ ਮਾਰਚ ਨੂੰ ਸਾਡੇ ਕੋਲ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਮੁਲਜ਼ਮ ਹੈ ਜਿਹੜਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ ਗਿਆ?
ਹਾਂਜੀ ਹਾਂਜੀ ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ ਤੀਹ ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਸੀ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ ਚੌਵੀ 'ਚ ਮਤਲਬ ਲਾਇਆ ਹੋਇਆ ਸੀ, ਨੌ ਦਸ ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ, ਸਕੂਲ ਜਿਹੜਾ ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ।
ਕਲਾਸ ਕਿਹੜੀ?
ਇਹ ਉਨੱਤੀ ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਅਧੀਨ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਅ, ਮੁਲਜ਼ਮ ਹੈ ਜਿਹੜਾ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੀ ਹੁੰਦੀ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਉਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ?
ਹਾਂਜੀ ਹਾਂਜੀ ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ ਤੀਹ ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਜੀ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ ਚੌਵੀ 'ਚ ਮਤਲਬ ਲਾਇਆ ਹੋਇਆ ਸੀ, ਨੌ ਦਸ ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ ਸਕੂਲ ਜਿਹੜਾ ਅ, ਪੈਂਦਾ ਜੀ, ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਕਲਾਸ ਕਿਹੜੀ? ਠੀਕ ਹੈ।